ਆਮ ਇੱਕ ਧਾਰਨਾ ਹੈ ਨਾ ਸੋਸਾਇਟੀ ਦੀ ਪਿੰਡਾਂ ਦੀਆਂ ਕੁੜੀਆਂ ਕਿੱਥੇ ਕੀ ਕਰ ਲੈਣੀਆਂ ਸਰ ਇਹ ਵੀ ਆਪਾਂ ਥੋੜਾ ਪੁਆਇੰਟ ਦੇਖੀਏ ਕੱਢਣਾ ਚਾਹੀਦਾ ਮਾਈਂਡ ਚ ਚਲੋ ਜਿਹੜੇ ਬੱਚੇ ਚਲੇ ਗਏ ਬਾਹਰ ਉਹ ਤਾਂ ਸਰ ਬਹੁਤ ਤਰੱਕੀ ਕਰਨ ਬਹੁਤ ਮਿਹਨਤ ਕਰਨ ਪੜ੍ਹਾਈ ਕਰਨ ਪਰ ਜੇ ਆਪਾਂ ਇੱਧਰ ਵੀ ਬੱਚੇ ਨੂੰ ਐਨੇ 25 ਲੱਖ ਤਾਂ ਥੋੜਾ ਜਿਹਾ ਸਪੋਰਟ ਕਰਦੀਏ ਜਿਵੇਂ ਕੁੜੀਆਂ ਹੀ ਆ ਜਾਂ ਮੈਰਿਡ ਆ ਜਾਂ ਕੁਝ ਵੀ ਐ ਥੋੜਾ ਸਪੋਰਟ ਕਰਦੀਏ ਉਹਨਾਂ ਨੂੰ ਤਾਂ ਆਪਾਂ ਇੱਧਰ ਵੀ ਬਹੁਤ ਕੁਝ ਕਰ ਸਕਦੇ ਹਾਂ ਉਧਰ ਆ ਜਾ ਕੇ ਆਪਾਂ ਲੇਬਰ ਵਰਕਰ ਨੂੰ ਵੀ ਤਿਆਰ ਆ ਸਫਾਈਆਂ ਕਰਨ ਨੂੰ ਵੀ ਤਿਆਰ ਆ ਤੇ ਇੱਧਰ ਆਪਣੇ ਕੋਲ ਸਾਰਾ ਕੁਝ ਹੈਗਾ ਥੋੜਾ ਥੋੜਾ ਸਾਰੇ ਕਰਨਾ ਬਹੁਤ ਕੁਝ ਹੋ ਸਕਦਾ ਭਾਜੀ ਡੋਂਗੀ ਨੂੰ 60 ਲੱਖ ਰੁਪਏ ਦੇਣ ਨੂੰ ਤਿਆਰ ਆ ਹਾਂ ਕਰੋੜ ਰੁਪਏ ਵੀ ਹਾਂ ਕਰੋੜ ਰੁਪਏ ਪਰ ਬਿਨਸ ਕਰਨ ਨੂੰ ਤਿਆਰ ਨਹੀਂ ਉਹ ਕਰੋੜ ਇੱਥੇ ਲਾ ਕੇ ਮਾਲਕ ਬਣਾਂਗੇ ਡੋਂਗੀ ਲਾ ਕੇ 6 ਮਹੀਨੇ ਜੇਲ੍ਹ ਵੀ ਘਟਨੀ ਆ ਫਿਰ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਪਰ ਬਾਈਂਡ ਸੈਟ ਆ ਭਾਜੀ ਕਿ ਕਿਡਾ ਅਮਰੀਕਾ ਦਾ ਉਹ ਪੂਰਾ ਕਰਨਾ ਮਤਲਬ ਮੈਂ ਤਾਂ ਤੁਹਾਡੇ ਵੱਲ ਦੇਖ ਕੇ ਕਹਿ ਰਿਹਾ ਕਿ ਇੱਕ ਇਨਸਪੀਰੇਸ਼ਨ ਹੈ ਗੀਤੇ ਬਣਦੇ ਵੀ ਜੱਟਾਂ ਦੀ ਧੀ ਸ਼ੌਂਕ ਨੇ ਜਾਂ ਹੋਰ ਇਹੋ ਜਿਹੀਆਂ ਗੱਲਾਂ ਵੀ ਜੱਟਾਂ ਦੀ ਧੀ bizness ਵੀ ਕਰ ਸਕਦੀ ਹੈ ਇਹ ਤੇ ਇਹ ਇਨਸਪੀਰੇਸ਼ਨ ਹੈ ਮੈਂ ਆਖਰ ਦੇ ਵਿੱਚ ਇਹ ਜਾਣਨਾ ਚਾਹਨਾ ਕਿ ਫਿਰ ਜਿਹੜੀ ਤੁਹਾਡੀ ਮਾਰਕੀਟਿੰਗ ਤੁਸੀਂ ਕਹਿ ਰਹੇ ਹੋ ਕਿ ਵੈਸੇ ਤੁਹਾਡਾ ਸਾਰਾ ਆਲਰੇਡੀ ਸੋਲਡ ਆਊਟ ਹੈ ਤੁਹਾਨੂੰ ਉਹੋ ਜਿਹੀ ਕੋਈ ਦਿੱਕਤ ਨਹੀਂ ਪਰ ਕੀ ਵੱਡੇ ਵੈਂਡਰਸ ਵੀ ਜੁੜਦੇ ਆ ਤੁਹਾਡੇ ਨਾਲ ਪਾਜੀ ਅਸੀਂ ਨਾ ਮਤਲਬ ਫਰਦਰ ਇਹਨੂੰ ਵਧਾ ਰਿਆਂ ਲਾਰਜ ਸਕੇਲ ਦੇ ਉੱਪਰ ਮਤਲਬ ਹੁਣ ਇੱਕ ਨਵਾਂ ਰੋਬਨ ਗ੍ਰੀਨ ਹੰਡ ਲੱਗ ਰਿਹਾ ਇੱਕ ਉਦੋਂ ਬਾਅਦ ਫਿਰ ਪਲਾਨ ਕਰ ਰਹੇ ਆ ਕਿੱਲੇ ਚ ਨੈਟ ਹਾਊਸ ਲੱਗ ਰਿਹਾ ਪੂਰਾ ਪ੍ਰੋਪਰ ਜਿਹੜਾ ਵੋਲੀਅਮ ਐਗਰੀਕਲਚਰ ਦਾ ਵੱਡਾ ਕਰ ਰਹੇ ਆ ਤਾਂ ਥੋੜੇ ਵੱਡੇ ਵੈਂਡਰਸ ਅਗਰ ਜੇ ਚਾਹੁੰਦੇ ਆ ਸਾਡੇ ਨਾਲ ਕੰਮ ਕਰਨਾ ਤੇ ਵੀ ਆ ਰੈਡੀ ਅਸੀਂ ਉਹਨਾਂ ਨਾਲ ਕੰਮ ਕਰਨ ਨੂੰ ਤਿਆਰ ਆ ਕੁਆਲਿਟੀ ਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਉਹ ਆਪਦਾ ਬੰਦਾ ਛੱਡ ਸਕਦੇ ਆ ਸਾਡੇ ਕੋਲ ਉਹਨਾਂ ਨੂੰ ਵਧੀਆ ਮਾਲ ਟੈਕਨੀਕਲੀ ਤੌਰ ਤੇ ਪਰਫੈਕਟ ਤਰੀਕੇ ਨਾਲ ਕਿਉਂਕਿ ਖੁਦ ਮੈਂ ਆ ਬੀਐਸਏ ਐਗਰੀਕਲਚਰ ਆ ਮੈਨੂੰ ਪਤਾ ਸਾਰਾ ਕੁਝ ਤਿਆਰ ਕਰਕੇ ਦੇ ਦਾਂਗੇ ਬਹੁਤ ਧੰਨਵਾਦ ਤੁਹਾਡਾ ਤੁਸੀਂ ਗੱਲਬਾਤ ਕੀਤੀ ਆਖਰ ਦੇ ਵਿੱਚ ਜੇ ਕੋਈ ਪੰਜਾਬੀਆਂ ਨੂੰ ਜਿਹੜੇ ਘੱਟੋ ਘੱਟ ਨੈਗੇਟਿਵ ਹੋਏ ਆ ਕਿ ਇੱਥੇ ਰਹਿ ਕੱਖ ਨਹੀਂ ਗਿਆ ਉਹਨਾਂ ਨੂੰ ਕੋਈ ਆਪਦੇ ਵੱਲੋਂ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਭਾਜੀ ਪੋਜ਼ਿਟਿਵ ਵੀਡੀਓਜ਼ ਦੇਖੋ YouTube ਤੇ ਆਪਾਂ ਨਾ ਮਤਲਬ ਨੈਗੇਟਿਵ ਹੀ ਦੇਖੀ ਜਾਂਦੇ ਆ ਸਾਰਾ ਕੁਝ ਤੁਹਾਡਾ ਵਪਾਰ ਵੀ YouTube ਚੋਂ ਹੀ ਨਿਕਲਿਆ ਤੁਸੀਂ ਦੇਖੋ ਮੈਂ ਮੈਂ ਸੋਸ਼ਲ ਮੀਡੀਆ ਦੀ ਉਪਜਾਕ ਅਗਰ ਮੈਨੂੰ YouTube ਤੋਂ ਇਹ ਵੀਡੀਓ ਨਾ ਦਿਖਾਉਂਦੇ ਸ਼ਾਇਦ ਅੱਜ ਮੈਂ ਇੱਥੇ ਨਾ ਬੈਠਾ ਹੁੰਦਾ ਕੈਨੇਡਾ ਜਿੱਥੇ ਹੁੰਦਾ ਤੁਸੀਂ ਇਹ ਉਹ ਕੱਲੇ ਡੇਲੀ ਸ਼ਾਪਸ ਤੇ ਡਰਾਮੇ ਦੇਖਦੇ ਰਹਿ ਜਾਂਦੇ ਜਾਂ ਕੱਲੇ ਗੀਤ ਹੀ ਸੁਣਦੇ ਰਹਿ ਜਾਂਦੇ ਤਾਂ ਸ਼ਾਇਦ ਉੱਧਰ ਨੂੰ ਥੌਟ ਨਾ ਜਾਂਦਾ ਤਾਂ YouTube ਤੁਹਾਡੇ ਕੋਲੇ ਪਿਆ ਥੋੜੇ ਤੇ ਇਹ ਵੀ ਤੁਸੀਂ ਇਹਨੂੰ ਕਿਹੜੇ ਪਾਸੇ ਲੈ ਕੇ ਜਾਣਾ ਮਤਲਬ ਤੁਸੀਂ ਦੇਖੋ ਕਿ ਜਿੰਨੇ ਕੁਸ਼ ਕਰਨਾ ਹੋਵੇ ਮੇਰੇ ਪੈਰ ਟੁੱਟਿਆ ਸੀ ਦੋਨੋਂ ਸੀ ਘਰੇ ਇੱਕ ਵੀਡੀਓ ਮੇਰੇ ਫੋਨ ਤੇ ਪੋਜੀਟਿਵ ਚੱਲਦੀ ਸੀ ਨਾਲੇ ਡਾਟਾ ਅਨਲਿਸਿਸ ਦਾ ਕੋਰਸ ਕਰ ਰਿਹਾ ਸੀ ਅਮਰੀਕਾ ਦੀ ਯੂਨੀਵਰਸਿਟੀ ਤੋਂ ਆਨਲਾਈਨ ਡਰਾਮਾ ਦੇਖਣ ਦੀ ਥਾਂ ਦੇ ਕਿ ਜੇ ਜੇ ਬਾਹਰ ਜਾਣਾ ਪੈ ਗਿਆ ਤੇ ਤੁਹਾਡੇ ਤੋਂ ਕੰਪਨੀ ਹੋਊਗਾ ਪਿਆਰ ਕਰਕੇ ਫਿਰ ਮੈਂ ਚੰਗੀ ਜੌਬ ਕਰੂੰਗੀ ਚੰਗਾ ਪੈਸਾ ਕਮਾਉਂਗੀ ਤੁਹਾਨੂੰ ਰੈਸਟ ਕਰਾਉਂਗੀ ਸਰ ਇਹ ਤਾਂ ਕਿਈ ਵਾਰ ਕਹਿੰਦੀ ਨਹੀਂ ਮੇਰੇ ਪੇਰੈਂਟਸ ਕਈ ਵਾਰੀ ਕਹੀ ਮੇਰੀਆਂ ਸਿਸਟਰ ਵਗੈਰਾ ਕਹਿੰਦੇ ਤੈਨੂੰ ਕੀ ਲੋੜ ਪਈਏ ਕੰਮ ਕਰਨ ਦੀ ਤੈਨੂੰ ਕੀ ਲੋੜ ਪਈ ਜੌਬ ਕਰਨ ਦੀ ਕਈ ਵਾਰੀ ਪਰ ਮੈਂ ਕਹਿੰਦੀ ਨਹੀਂ ਨਹੀਂ ਮੈਨੂੰ ਸੈਟੀਸਫੈਕਸ਼ਨ ਮਿਲਦੀ ਹੈ ਕਈ ਜਣੇ ਆਪਾਂ ਨੂੰ ਕਹਿੰਦੇ ਸਾਰਾ ਕੁਝ ਤਾਂ ਹੈਗਾ ਵਾਈਗਰੂ ਦੀ ਮੇਰੇ ਨਾਲ ਹੈ ਵੀ ਸਾਰਾ ਕੁਝ ਹੈ ਬਟ ਬੰਦੇ ਦੇ ਅੰਦਰ ਹੁੰਦਾ ਹੈ ਕਿ ਨਹੀਂ ਮੈਨੂੰ ਕੁਝ ਕਰਨਾ ਹੈ ਤੁਹਾਡੀ ਕੀ ਐਸਪੀਰੇਸ਼ਨ ਹੈ ਤੁਹਾਡਾ ਟਾਰਗੇਟ ਕੀ ਹੈ ਲਾਈਫ ਨੂੰ ਲੈ ਕੇ ਸਰ ਹੁਣ ਮੇਰਾ ਟਾਰਗੇਟ ਇਹ ਹੀ ਆ ਕਿ ਜਿਵੇਂ ਮੈਂ ਇਸ ਜਿਵੇਂ ਆਪਦੇ ਮਾਈਂਡ ਤੇ ਸੋਚਦੀ ਆ ਕਿ ਜਿਵੇਂ ਪੰਜਾਬ ਦੇ ਵਿੱਚ ਨਾ ਸਾਰੇ ਕਿਸਾਨ ਇਹ ਆਨ ਇਸ ਫੀਲਡ ਚ ਜਿਵੇਂ ਨਾਨਕ ਬਾਇਓਟੈਕ ਦੇ ਜਰੀਏ ਜਾਂ ਕੁਝ ਵੀ ਜਿੰਨੀਆਂ ਦੀ ਹੈਲਪ ਕਰ ਸਕਦੇ ਹੋਈਏ ਆਪਾਂ ਕੁਝ ਤਾਂ ਕਰੀਏ ਉਹਨਾਂ ਲਈ ਉਹਨਾਂ ਨੂੰ ਅੱਗੇ ਲੈ ਕੇ ਚੱਲੀਏ ਜਿਵੇਂ ਆਪ ਵੀ ਪਟਾਟੋ ਸੀਡ ਦੇ ਫਾਰਮ ਦੇ ਵਿੱਚ ਅੱਗੇ ਜਾਈਏ ਤੇ ਉਹਨਾਂ ਨੂੰ ਵੀ ਥੋੜਾ ਉੱਪਰ ਕਰੀਏ ਥੋੜੀ ਸਕਸੈਸ ਚ ਕਿੰਨਾ ਕੰਟਰੀਬਿਊਸ਼ਨ ਹੈ ਜੀ ਇਹਨਾਂ ਦਾ ਮਕਰ ਸਾਬ ਮੈਂ ਸਮਝਦਾ ਕਿ 100% ਇਹਨਾਂ ਦਾ ਪਲੱਸ ਮੇਰੇ ਫਾਦਰ ਮਾਦਰ ਦਾ ਹੂੰ ਕਿਉਂਕਿ ਅਗਰ ਜੇ ਉਹ ਵੀ سپورਟ ਨਾ ਕਰਦੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਔਰ ਮੇਰੀਆਂ ਸਿਸਟਰਸ ਜੀ ਮੈਂ ਮੇਰੇ ਕਹਨੇ ਚਾ ਚਾ ਬ੍ਰਦਰ ਸਾਰਿਆਂ ਦਾ ਮੈਂ ਮਤਲਬ ਥੈਂਕ ਯੂ ਕਰਦਾ ਸਾਰੇ ਇਕੱਠੇ ਹੋ ਕੇ ਵਧਾਂਗੇ ਤੇ ਅੱਗੇ ਵਧਾਂਗੇ ਨੀਦਮੀ اور ਮੈਨੂੰ ਇਹ ਵੀ ਚੰਗੀ ਲੱਗੀ ਗੱਲ ਤੁਹਾਡੀ ਤੁਸੀਂ ਕਹੇ ਕਿ ਤੁਸੀਂ ਜੇ ਜੌਬ ਤੇ ਵੀ ਕਿਸੇ ਨੂੰ ਰੱਖਣੋਂ ਤਾਂ ਆਪਦੇ ਪਿੰਡ ਦੇ ਜਾਂ ਇਲਾਕੇ ਦੇ ਬੰਦੇ ਨੂੰ ਹੀ ਰੱਖ ਰਹੇ ਜੀ ਜੀ ਮੇਰੇ ਕੋਲ ਜਿੰਨੇ ਬੰਦੇ ਵੀ ਕੰਮ ਕਰਦੇ ਆ ਹਮ ਫਰਸਟ ਪ੍ਰੀਫਰੈਂਸ ਮੇਰੇ ਪਿੰਡ ਆ ਜਾਂ ਸਰਾਊਂਡਿੰਗ ਆ ਬਾਹਰੋਂ ਕੋਈ ਬੰਦਾ ਨਹੀਂ ਹੈਗਾ ਸਾਰਿਆਂ ਨੂੰ ਮੈਂ ਆਪ ਟ੍ਰੇਨ ਕੀਤਾ ਉਹਨਾਂ ਨੂੰ 에어로ਬੌਨਿਕ ਦਾ ਊੜਾ ਏੜਾ ਵੀ ਨਹੀਂ ਪਤਾ ਮੈਂ ਤਾਂ ਤੁਹਾਡੀਆਂ ਗੱਲਾਂ ਤੋਂ ਇਹ ਐਨਾਲਿਸਿਸ ਕਰ ਰਿਹਾ ਕਿ ਜਿਹੜੀ ਕਾਰਪੋਰੇਟ ਕੰਪਨੀ ਆ ਤੁਸੀਂ ਕਹੇ ਕਿ ਕੱਲਾ ਪੰਜਾਬ ਚ ਇਹ ਸੀਡ ਹੋ ਸਕਦਾ ਹੈ ਕਲਾਈਮੇਟ ਪੰਜਾਬ ਚ ਹੀ ਹੈ ਔਰ ਜਿਹੜੀਆਂ ਕਾਰਪੋਰੇਟ ਕੰਪਨੀਆਂ ਕੰਮ ਕਰ ਰਹੀਆਂ ਹੋਣਗੀਆਂ ਮੁਨਾਫਾ ਤਾਂ ਉਹ ਲੈ ਜਾਂਦੀਆਂ ਹੋਣਗੀਆਂ ਕਿਸਾਨ ਕੋਲੇ ਤਾਂ ਆਉਂਦਾ ਹੀ ਕੁਝ ਨਹੀਂ ਹੋਣਾ ਭਾਜੀ ਮੇਰਾ ਮੇਰਾ ਤੇ ਵਾਈ ਨਾਟ ਕਿ ਕਿਸਾਨ ਹੀ ਹੈ ਕੰਮ ਕਰਨ ਲੱਗੇ ਮੇਰਾ ਸੁਪਨਾ ਕੀ ਹੈ ਕਿ ਬਹੁਤ ਨਾਮਵਰ ਕੰਪਨੀਆਂ ਪੰਜਾਬ ਦੇ ਵਿੱਚ ਪੰਜਾਬ ਦੇ ਬੰਦਿਆਂ ਨੂੰ ਹਾਇਰ ਕਰਕੇ ਪੰਜਾਬ ਦੇ ਕਿਸਾਨਾਂ ਦਾ ਖੂਨ ਨਚੋੜਦੀਆਂ ਪਈਆਂ ਪੋਟੈਟੋ ਸੀਡ ਦੇ ਵਿੱਚ ਉਹਨਾਂ ਦੇ ਬੱਲੇ ਕੁਝ ਨਹੀਂ ਪਾ ਰਹੀਆਂ ਉਹਨਾਂ ਨੂੰ ਸੀਡ ਦੇ ਕੇ ਫਰਦਰ ਮਲਟੀਪਲਾਈ ਕਰਾ ਕੇ ਕਾਰਪੋਰੇਟ ਘਰਾਣੇ ਜਿਹੜੇ ਅੱਪਾ ਕਹਿ ਦਿੰਨੇ ਆ ਕਰ ਰਹੇ ਆ ਕਿ ਇਦਾਂ ਦਾ ਇੱਕ ਮਾਡਲ ਲੈ ਕੇ ਆਵਾ ਕਿ ਮੇਰੇ ਜ਼ਿਮੀਦਾਰ ਵੀ ਖੁਸ਼ ਹੋਣ ਤੇ ਮੈਂ ਵੀ ਖੁਸ਼ ਹੋਵਾਂ ਸਾਰੇ ਰਲ ਕੇ ਇਕੱਠੇ ਗਰੋ ਕਰੀਏ ਇੱਕ ਬ੍ਰਾਂਡ ਬਣੇ ਜਿਵੇਂ ਇੱਕ ਉਹ ਉਹ ਬ੍ਰਾਂਡ ਬਣੇ ਹੋਏ ਪੂਰੇ ਪੰਜਾਬ ਇੰਡੀਆ ਦੇ ਵਿੱਚ ਉਵੇਂ ਇੱਕ ਨਾਨਕ ਬਾਟਕ ਦਾ ਵੀ ਨਾਮ ਹੋਵੇ ਪਰ ਕੀ ਸਰਕਾਰ ਕੋਈ ਸਬਸਿਡੀ ਦਿੰਦੀ ਹੈ ਇਹਦੇ ਵਿੱਚ ਭਾਜੀ ਸੌਰੀ ਟੂ ਸੇ ਮਤਲਬ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਇੱਥੇ ਕੋਈ ਵੀ ਸਰਕਾਰੀ ਸਪੋਰਟ ਨਹੀਂ ਹੈਗੀ ਨਹੀਂ ਹੈ ਜ਼ੀਰੋ ਜ਼ੀਰੋ ਆ ਪਰ ਜੋ ਕੁਝ ਵੀ ਕੀਤਾ ਆਪਦੇ ਅੰਡ ਦੇ ਕੀਤਾ ਕੋਈ ਬੈਂਕ ਵੀ سپورਟ ਕਰਨ ਨੂੰ ਤਿਆਰ ਜਿੰਨਾ ਜਿਹੜੀ ਮਸ਼ੀਨਰੀ ਹੈ ਜਿਹੜੀ ਟੈਕਨੀਕ ਹੈ ਉਹਦੇ 'ਚ ਕੋਈ ਕੋਈ سپورਟ ਨਹੀਂ ਬੈਂਕ ਲੋਨ ਵੀ ਈਜ਼ੀ ਨਹੀਂ ਆ ਉਹਦੇ ਲਈ ਈਜ਼ੀ ਹੈ ਤਾਂ ਇਹ ਬਹੁਤ ਹੈਰਾਨੀ ਦੀ ਗੱਲ ਹੈ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਆਮ ਬੰਦਾ ਤੁਹਾਡੇ ਵਰਗੇ ਕਿਸਾਨ ਆਏ ਤੁਸੀਂ ਵੈਲ ਆਫ ਸੀਗੇ ਤਾਂ ਤੁਸੀਂ ਇਹਨੂੰ ਹੱਥ ਪਾ ਲਿਆ ਜਿਹੜਾ ਜਿਵੇਂ ਹੀ ਭਾਵੇਂ ਕੋਈ ਵਿਲਿੰਗ ਹੋਵੇ ਉਹ ਪੜ੍ਹਨ ਲਿਖ ਕੇ ਤੁਹਾਡੇ ਬਰਾਬਰ ਵੀ ਆ ਜੇ ਪਰ ਜੇ ਫਾਈਨੈਂਸ਼ੀਅਲ ਐਡ ਨਹੀਂ ਹੈ ਤਾਂ ਕਿਵੇਂ ਸਰਵਾਈਵ ਕਰੂਗਾ ਕੋਈ ਇੱਕ ਨਾ ਐਗਰੀ ਨੂਫਰਾ ਫੰਡ ਸਕੀਮ ਆ ਸਰਕਾਰ ਦੀ ਮੈਂ ਉਹ ਸਾਰੀ ਪੜ੍ਹੀ ਉਹ ਸਿੰਧੀ ਆ ਕਿ ਕਿਸਾਨਾਂ ਦਾ ਫਾਇਦਾ ਹੋਵੇ ਪਰ ਜਿਹੜੀ ਚੀਜ਼ ਲਈ ਕਿਸਾਨ ਨੂੰ ਪੈਸਾ ਚਾਹੀਦਾ ਉਹਦੇ ਵਿੱਚੋ ਲਿਖੀ ਨਹੀਂ ਹੋਈ ਜਿਵੇਂ ਕਿ ਜਿਵੇਂ ਕਿ ਮੈਂ ਕੰਮ ਕਰਨਾ ਹਾਂ ਮੈਨੂੰ ਦੋ ਨਾ ਮੈਨੂੰ ਫੰਡਿੰਗ ਕਰੋ ਮੈਂ ਅੱਗੇ ਵਧਣਾ ਚਾਹਣਾ ਮੈਨੂੰ ਲੋਨ ਤੇ ਕੋਈ ਸਬਸੀਡਨ ਦੋ ਕਟ ਵਿਆਜ ਤੇ ਪੈਸਾ ਦੋ ਹਾਂ ਨਹੀਂ ਹੈ ਹੈ ਹੀ ਨਹੀਂ ਹੈ ਕੋਈ ਟ੍ਰੀਟਲੀ ਹੈ ਇਹ ਥੋੜੇ ਲਈ ਕੋਈ ਕੋਈ ਸਬਸਿਡੀ ਨਹੀਂ ਹੈ ਕੁਛ ਨਹੀਂ ਹੈ 1 ਰੁਪਇਆ ਵੀ ਨਹੀਂ ਹੈ ਅਗਰ ਕਿਸੇ ادارے ਨੇ ਦਿੱਤੀ ਹੈ ਤੇ ਮੈਨੂੰ ਦਿਖਾ ਦੇ ਕੋਈ ਕੋਆਪਰੇਸ਼ਨਸ ਵੱਲੋਂ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਸੋਸਾਇਟੀਆਂ ਵੱਲੋਂ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਲੋਕਲ ਡੀਸੀ ਵੀ ਮਦਦ ਨਹੀਂ ਕਰਦੇ ਸਿਰਫ ਨਾ ਮੇਰੇ ਤਾਂ ਸਰ ਜਿਹੜਾ ਉਹ ਜਿੱਥੇ ਮੈਂ ਯੂਨਿਟ ਖੋਲਿਆ ਨਾ ਜੀ ਉਹਨੂੰ 2 ਦਿਨ ਕਿਲੇ ਕੱਚਾ ਰਾਹ ਆਉਂਦਾ ਮੇਰਾ ਤਾਂ ਉਹ ਵੀ ਪੱਕਾ ਸਰਕਾਰ ਨੇ ਨਹੀਂ ਕੀਤਾ ਹੋਰ ਤਾਂ ਕਰਨਾ ਕੀ ਹੈ ਜੀ ਤੁਸੀਂ ਆਪ ਦੇ ਦਮ ਤੇ ਕਰ ਰਹੇ ਹੋ ਪਰ ਜਿਹੜੇ ਕਾਰਪੋਰੇਟਸ ਇੱਥੇ ਲਾ ਕੇ ਬੈਠੇ ਆ ਕਾਰਪੋਰੇਟਸ ਨੂੰ ਤਾਂ ਬਹੁਤ ਸਪੋਰਟ ਹੋਊਗੀ ਉਹ ਹੋਰ ਤਰੀਕੇ ਨਾਲ ਫੰਡਿੰਗ ਲੈ ਲੈਂਦੇ ਹੋਣਗੇ ਉਹਨਾਂ ਨੂੰ ਇੰਟਰਸਟ ਵੀ ਘੱਟਾ ਭਾਜੀ ਫੰਡਿੰਗ ਵੀ ਮੋਟੀ ਬੈਂਕ ਕਰ ਦਿੰਦੇ ਆ ਜਿਹੜਾ ਆਮ ਬੰਦਾ ਉਹ ਤੇ ਬੈਂਕ ਵੀ ਵਿਸ਼ਵਾਸ ਨਹੀਂ ਕਰਦਾ ਕਿਸਾਨ ਦੇ ਪੱਲੇ ਕੱਖ ਨਹੀਂ ਆਇਆ ਮੁਨਾਫਾ ਸਾਰਾ ਉਹ ਲੈ ਜਾਂਦੇ ਆ ਮੈਂ ਚਾਹਣਾ ਕਿ ਕਿਸਾਨ ਜੋ ਉਹ ਕਰਦੇ ਆ ਜਾਂ ਜਿਵੇਂ ਮੈਂ ਕੀਤਾ ਐਵੇਂ ਤੇ ਕਿਸਾਨ ਹੋਰ ਪੈਦਾ ਹੋਣ ਮੈਂ ਤਾਂ ਇਹ ਚਾਹਣਾ ਕਿ ਤੁਸੀਂ ਵੱਡੇ ਕਾਰਪੋਰੇਟ ਬਣੋ ਤੁਹਾਡੀ ਕੰਪਨੀ ਬਹੁਤ ਵੱਡੀ ਹੋਵੇ ਘੱਟੋ ਘੱਟ ਸਾਡੇ ਪੰਜਾਬੀਆਂ ਦੀ ਤਾਂ ਹੋਵੇ ਔਰ ਬਾਰਡਰ ਦੇ ਏਰੀਆ 'ਚ ਰਹਿ ਕੇ ਤੁਸੀਂ ਜਿੱਥੇ ਵੈਸੀ ਹੀ ਫੈਸਿਲਿਟੀਆਂ ਬਹੁਤ ਘੱਟ ਹੈ ਔਰ ਭਾਜੀ ਸਾਨੂੰ ਤਾਂ ਮਿਹਣਾ ਵੱਜ ਜਾਂਦਾ ਵੀ ਇਹ ਬਾਰਡਰ ਵਾਲੇ ਬਾਰਡਰ ਵਾਲੇ ਔਰ ਮੇਰਾ 라 ਯੁੰਟਾ ਜਿੰਨਾ ਬਾਰਡਰ ਸਾਰਿਆਂ ਚ ਫਸਟ ਯੁੰਟ ਆ ਤੇ ਹੋਰ ਹੈ ਵੀ ਨਹੀਂ ਉਹ ਕਹਿ ਦਿੰਦੇ ਵੀ ਬਾਰਡਰ ਕਰਕੇ ਇੱਥੇ ਆਉਂਦਾ ਕੀ ਹੈ ਤੁਸੀਂ ਲਾ ਕੇ ਦਿਖਾਤਾ ਵੀ ਪੋਸੀਬਲ ਸਾਰਾ ਕੁਝ ਹੈ ਇੱਥੇ ਆਓ ਉਦਦਮ ਕਰੋ ਕੰਮ ਕਰੋ ਪਰ ਥੋੜਾ ਬਹੁਤ ਪੜਨਾ ਪਊਗਾ ਜੀ ਤੇ ਹਸਬੰਡ ਵਾਈਫ ਰਲਕੇ ਕਰੋਗੇ ਤਾਂ ਜ਼ਿਆਦਾ ਵਧੀਆ ਜੀ